ਪਰ ਪਹੁੰਚ ਤੋਂ ਪਰੇ ਨੇ। ਕੋਈ ਰਾਹਗੀਰ ਰਸਤੇ ਵਿੱਚ ਜਾਣ ਵਾਲਾ ਖੰਜੂਰ ਦੇ ਜਿਹੜੇ ਫਲ ਨੇ ਨਾ, ਖੰਜੂਰਾਂ ਨੂੰ ਉਹਨਾਂ ਨੂੰ ਤੋੜ ਕੇ ਨਹੀਂ ਖਾ ਸਕਦਾ, ਬੜੀ ਉਚਾਈ ਤੇ ਲੱਗੇ ਹੋਏ ਨੇ, ਨਾ ਹੀ ਕੋਈ ਉਹਦੀ ਛਾਂ ਦਾ ਆਨੰਦ ਲੈ ਸਕਦਾ। ਇਦਾਂ ਦੇ ਪੀਰ ਫਕੀਰ ਵੀ ਦੁਨੀਆ ਵਿੱਚ ਆਏ ਜਿਹੜੇ ਦੁਨੀਆ ਦੀ ਪਹੁੰਚ ਤੋਂ ਹੀ ਪਰੇ ਹੋ ਗਏ। ਕੋਈ ਜੰਗਲਾਂ ਵਿੱਚ ਚਲਿਆ ਗਿਆ, ਕੋਈ ਪਰਬਤਾਂ ਦੀਆਂ ਚੋਟੀਆਂ ਤੇ ਜਾ ਕੇ ਬਹਿ ਗਿਆ। ਜੇ ਕੋਈ ਗੱਲ ਗਿਆਨ ਦੀ ਪਤਾ ਵੀ ਲੱਗੀ ਸੀ, ਉਹਨਾਂ ਨੇ ਸੰਸਾਰ ਦੇ ਨਾਲੋਂ ਨਾਤਾ ਹੀ ਤੋੜ ਲਿਆ, ਪਹੁੰਚ ਤੋਂ ਹੀ ਦੂਰ ਚਲੇ ਗਏ। ਤਾਂ ਹੀ ਤੇ ਭਾਈ ਗੁਰਦਾਸ ਜੀ ਕਹਿੰਦੇ ਆ ਨਾ, ਗੁਰਦੇਵ ਪਿਤਾ ਜੀ ਨੇ ਕਿਹਾ, ਸਿੱਧ ਛਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਜਿਹੜੇ ਸਿੱਧ ਸੀ ਉਹ ਛੁਪ ਗਏ ਪਰਬਤਾਂ ਦੇ ਵਿੱਚ ਜਾ ਕੇ। ਜੇ ਕੋਈ ਗਿਆਨ ਦੀ ਗੱਲ ਪਤਾ ਵੀ ਸੀ, ਉਹਨਾਂ ਨੇ ਦੁਨੀਆ ਨੂੰ ਦੱਸੀ ਹੋਈ ਨਹੀਂ, ਲੋਕਾਂ ਦੀ ਪਹੁੰਚ ਤੋਂ ਹੀ ਦੂਰ ਚਲੇ ਗਏ। ਦਾਦੀ ਆਖਦੀ, ਮੇਰੇ ਬੱਚਿਆ, ਐਸੇ ਦਰਖਤ ਵੀ ਨੇ ਜਿਨ੍ਹਾਂ ਦਾ ਫਲ ਪਹੁੰਚ ਤੋਂ ਹੀ ਪਰੇ ਹੋ ਜਾਂਦਾ। ਇਦਾਂ ਦੇ ਪੈਗੰਬਰ ਵੀ ਆਏ ਜਿਨ੍ਹਾਂ ਨੇ ਦੁਨੀਆ ਨੂੰ ਗਿਆਨ ਤੇ ਕੀ ਦੇਣਾ ਸੀ, ਜਦੋਂ ਕੁਝ ਗਿਆਨ ਦੀ ਗੱਲ ਪਤਾ ਲੱਗੀ, ਉਹਨਾਂ ਨੇ ਸੰਸਾਰ ਤੋਂ ਹੀ ਨਾਤਾ ਤੋੜ ਲਿਆ। ਦਰਖਤ ਦਰਖਤ ਵਿੱਚ ਫਰਕ ਹੈ। ਇੱਕ ਤੇ ਉਹ ਦਰਖਤ ਹੈ ਜਿਹੜਾ ਫਲ ਦੇਣ ਦੇ ਲਈ ਗੁਰੂ ਨਾਨਕ ਸਾਹਿਬ ਮਹਾਰਾਜ ਜੀ।